ਤੇ ਜੇ ਜੰਗ ਹੈ ਤੇ ਆਪਾਂ ਡਟ ਕੇ ਲੜਨੀ ਹੈ, ਜੇ ਨਹੀਂ ਹੈ ਤੇ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਜੰਗ ਨਾ ਹੋਵੇ। ਫੌਜ 'ਚ ਕਸਟਮ ਹੁੰਦਾ, ਜਦੋਂ ਯੂਨਿਟ ਅਟੈਕ 'ਚ ਜਾਂਦੀ ਹੈ ਤੇ ਸਾਰੇ ਬੰਦੇ ਇੱਕ ਘਰ ਨੂੰ ਚਿੱਠੀ ਲਿਖਦੇ ਆ, ਕਿਉਂਕਿ ਪਤਾ ਹੁੰਦਾ ਵੀ ਜਦੋਂ ਯੂਨਿਟ ਅਟੈਕ ਕਰਨ ਜਾ ਰਹੀ ਹੈ, ਕੁਝ ਬੰਦਿਆਂ ਨੇ ਵਾਪਸ ਨਹੀਂ ਆਉਣਾ। ਜੰਗ ਕੋਈ ਬਹੁਤੀ ਵਧੀਆ ਚੀਜ਼ ਨਹੀਂ ਹੁੰਦੀ ਵੀ, ਤੇ ਜੰਗ ਤੇ ਲਾਸਟ ਹਥਿਆਰ ਹੁੰਦਾ ਸਾਡਾ, ਜਦੋਂ ਸਾਡੇ ਤੇ ਥੋਪਿਆ ਜਾਂਦਾ ਵੀ ਸਾਨੂੰ ਹੋਰ ਕੋਈ ਆਪਸ਼ਨ ਨਹੀਂ ਬਚਦਾ। ਅਸੀਂ ਪਾਕਿਸਤਾਨ ਨੂੰ ਇੱਕ ਤਰ੍ਹਾਂ ਨਾਲ ਨੱਪ ਲਿਆ। ਇਹ ਸਟ੍ਰਾਈਕ ਕਰਕੇ ਅਸੀਂ ਉਹਦੇ ਜਿਹੜੇ ਟੈਰਰਿਸਟ ਬੇਸਿਸ ਨੇ ਉਹ ਡਿਸਟਰੋਏ ਕਰਤੇ। ਪਾਕਿਸਤਾਨ ਅੱਗੇ ਵਧਣਾ ਚਾਹੁੰਦਾ ਹੈ ਜਾਂ ਪਾਕਿਸਤਾਨ ਸਾਡੇ ਨਾਲ ਮਿਲ ਕੇ ਚੱਲ ਕੇ ਇਹ ਟੈਰਰਿਸਟ ਕੈਂਪਾਂ ਨੂੰ ਡਿਸਮੈਂਟਲ ਕਰਨਾ ਚਾਹੁੰਦਾ, ਕਿਉਂਕਿ ਜੋ ਪਾਕਿਸਤਾਨ ਨੇ ਪਹਿਲਗਾਮ 'ਚ ਕੀਤਾ ਸੀ ਉਹ ਉਹਦਾ ਐਕਸ਼ਨ ਸੀ, ਅਸੀਂ ਉਹਦਾ ਰਿਐਕਸ਼ਨ ਕੀਤਾ, ਕਿਉਂਕਿ ਉਹਨਾਂ ਨੇ ਉਹ ਟੈਰਰਿਸਟਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਕਿਸਤਾਨ ਕੋਈ ਵੀ ਐਕਸ਼ਨ ਕਰੇ, ਸਾਡੀ ਤਿਆਰੀ ਪੂਰੀ ਹੈ, ਅਲਰਟ ਤੇ ਹੈ। ਸਾਡੇ ਏਅਰਪੋਰਟ ਤੇ ਜਹਾਜ਼ ਤਿਆਰ ਖੜੇ ਨੇ। ਫੌਜ ਨੂੰ ਅਸੀਂ ਅੰਦਰ ਆਉਣ ਦੇਣਾ ਤੇ ਨਾ ਉਹਨਾਂ ਦੇ ਏਅਰਕ੍ਰਾਫਟਾਂ ਨੂੰ ਅੰਦਰ ਆਉਣ ਦੇਣਾ। ਇਸ ਕਰਕੇ ਤਿਆਰੀ ਤੇ ਸਾਡੇ ਵੱਲੋਂ ਪੂਰੀ ਹੈ, ਪਰ ਸਾਡੇ ਵੱਲੋਂ ਕੋਈ ਅਗਰੈਸਿਵ ਸਟੈਪ ਵੀ ਨਹੀਂ ਹੈ। ਅਸੀਂ ਉਹ ਲਾਈਨ ਆਫ ਕੰਟਰੋਲ ਨੂੰ ਰਿਸਪੈਕਟ ਕਰਦੇ ਹਾਂ ਜਿਹੜੀ ਡਿਮਾਰਕੇਸ਼ਨ ਹੋਈ ਹੈ। ਅਸੀਂ ਕਾਰਗਿਲ 'ਚ ਵੀ ਲਾਈਨ ਆਫ ਕੰਟਰੋਲ ਕ੍ਰਾਸ ਨਹੀਂ ਕੀਤੀ। ਜਾਂ ਪਾਕਿਸਤਾਨ ਆਪ ਹੀ ਕਹਿੰਦਾ ਅਸੀਂ ਸ਼ਿਮਲਾ ਸਮਝੌਤਾ ਰੱਦ ਕਰ ਦਿਆਂਗੇ, ਤੇ ਸਾਡੇ ਵਾਸਤੇ ਫਿਰ ਐਲਓਸੀ ਦਾ ਕੋਈ ਮਤਲਬ ਰਹਿ ਨਹੀਂ ਜਾਂਦਾ। 71 ਦੀ ਲੜਾਈ 'ਚ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਤੇ ਤੇ ਇੱਕ ਬਾਰਡਰ ਅਸੀਂ ਈਸਟਰਨ ਬਾਰਡਰ ਹੀ ਖਤਮ ਕਰਤਾ, ਉਹ ਸਾਡਾ ਫਾਇਦਾ ਸੀ। ਪਾਕਿਸਤਾਨ ਤੇ ਪ੍ਰੈਸ਼ਰ ਪਾਇਆ ਜਾਵੇ। ਦੇਖੋ, ਅਸੀਂ ਉਹਨਾਂ ਦਾ ਏਅਰ ਸਪੇਸ ਬੰਦ ਕਰਤਾ, ਉਹਨਾਂ ਦੀ ਫਲਾਈਟਾਂ ਘੁੰਮ ਕੇ ਜਾਣੀਆਂ ਪੈਣਗੀਆਂ। ਅਸੀਂ ਪਾਣੀ ਰੋਕ ਲਿਆ। ਪਾਣੀ, ਪਾਕਿਸਤਾਨ ਵੀ ਖੇਤੀ ਪ੍ਰਧਾਨ ਦੇਸ਼ ਹੈ। ਇੱਕ ਮਿਨਿਸਟਰ ਦਾ ਬਿਆਨ ਵੀ ਆਇਆ ਹੈ ਕਿ ਜੇ ਇੰਡੀਆ ਅੱਗੇ ਨਹੀਂ ਵਧੇਗਾ ਤਾਂ ਅਸੀਂ ਵੀ ਅੱਗੇ ਨਹੀਂ ਵਧਾਂਗੇ, ਤੇ ਚੰਗੀ ਗੱਲ ਹੈ, ਸਾਡਾ ਵੀ ਕੋਈ ਟਾਰਗੇਟ ਨਹੀਂ ਹੈ। ਦੇਖੋ, ਪਾਕਿਸਤਾਨ ਕੋਲੇ ਅੱਜ ਦੀ ਸਟੇਟ 'ਚ ਜਿਹੜਾ ਅਮਨੀਸ਼ਨ ਹੈ ਨਾ, ਵੱਧ ਤੋਂ ਵੱਧ ਇੱਕ ਹਫ਼ਤੇ ਦਾ। ਜੇ ਉਹ ਲੜਾਈ ਲੜਦੇ ਨੇ, ਫਿਜ਼ੀਕਲ ਲੜਾਈ ਲੜਦੇ ਨੇ, ਏਅਰ ਫੋਰਸ ਦੀ ਲੜਾਈ ਤੇ ਬਹੁਤ ਜਲਦੀ ਖਤਮ ਹੋ ਜਾਣੀ ਹੈ। ਦੇਖੋ, ਇਹ ਤਾਂ ਪੋਲੀਟੀਕਲ ਗੱਲਾਂ ਹੁੰਦੀਆਂ ਨੇ, ਉਹ ਘੁਸ ਕੇ ਮਾਰੇਂਗੇ, ਇਹ ਕਰੇਂਗੇ, ਉਹ ਕਰੇਂਗੇ। ਇਹ ਜਿਹੇ ਬਿਆਨ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਦਿੰਦੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਆਪਦੇ ਵਰਕਰਾਂ ਨੂੰ, ਆਪਦੇ ਆਵਾਮ ਨੂੰ ਖੁਸ਼ ਕਰਨਾ ਹੁੰਦਾ, ਉਹਨਾਂ ਨੇ ਗਰਾਊਂਡ ਤੇ ਕੁਝ ਨਹੀਂ ਕਰਨਾ ਹੁੰਦਾ। ਤੇ ਡਿਵਾਈਡ ਦਾ ਕੰਮ ਬਹੁਤ ਚੱਲ ਰਿਹਾ। ਬਹੁਤ ਸਾਰੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਨੇ, ਪੰਜਾਬ 'ਚ ਜੰਗ ਨਾ ਲੜੀ ਜਾਵੇ, ਗੁਜਰਾਤ 'ਚ ਲੈ ਜਾਓ। ਉਹ ਇਹ ਕੋਈ ਫੁੱਟਬਾਲ ਦਾ ਮੈਚ ਥੋੜੀ ਹੈ ਕਿ ਕਿੱਥੇ ਲੈ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, SP24 news ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਹਮਲਾ ਹੋਇਆ, ਜਿਸ ਤੋਂ ਬਾਅਦ 28 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਕਈ ਅਹਿਮ ਫੈਸਲੇ ਲਏ ਗਏ ਔਰ ਹੁਣ ਜਿਹੜੇ ਅਸਾਰ ਬਣ ਚੁੱਕੇ ਆ ਭਾਰਤ ਤੇ ਪਾਕਿਸਤਾਨ ਦੇ ਯੁੱਧ ਦੇ ਅਸਾਰ ਬਣ ਚੁੱਕੇ ਆ, ਜਿਸ ਨੂੰ ਲੈ ਕੇ ਅੱਜ ਸਾਡੇ ਨਾਲ ਕਰਨਲ ਦਰਸ਼ਨ ਸਿੰਘ ਢਿੱਲੋਂ ਜੀ ਮੌਜੂਦ ਨੇ। ਉਹਨਾਂ ਨਾਲ ਇਸ ਵਾਰਤਾ, ਇਸ ਸਾਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਲਵਾਂਗੇ ਕਿ ਭਾਰਤ ਪਾਕਿਸਤਾਨ ਦੇ ਵਿੱਚ ਅਗਰ ਯੁੱਧ ਲੱਗਦਾ ਤਾਂ ਉਸ ਦੇ ਕੀ ਖਮਿਆਜ਼ੇ ਸਾਨੂੰ ਆਮ ਲੋਕਾਂ ਨੂੰ ਜਾਂ ਭਾਰਤ ਸਰਕਾਰ ਨੂੰ ਭੁਗਤਣੇ ਪੈ ਸਕਦੇ ਆ, ਕਿਉਂਕਿ ਆਮ ਲੋਕਾਂ ਦੇ ਵਾਸਤੇ ਜਿਹੜੇ ਆ ਹੁਣ ਭਾਰਤ ਸਰਕਾਰ ਦੇ ਵੱਲੋਂ ਕੱਲ ਮੌਕ ਡਰਿਲ ਵੀ ਕੀਤੀ ਗਈ ਹੈ, ਤਾਂ ਰਾਤ ਬਲੈਕਆਊਟ ਵੀ ਕੀਤਾ ਗਿਆ। ਲੋਕਾਂ ਨੂੰ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਯੁੱਧ ਲੱਗਦਾ ਤਾਂ ਕਿਸ ਤਰ੍ਹਾਂ ਦੇ ਅਸਾਰ ਬਣਦੇ ਨੇ। ਤਾਂ ਕਰਨਲ ਜੀ ਨਾਲ ਅੱਜ ਗੱਲਬਾਤ ਕਰਨ ਲਈ ਇਸ ਲਈ ਪਹੁੰਚੇ ਕਿਉਂਕਿ ਉਹਨਾਂ ਨੇ ਦੋ ਜਿਹੜੀਆਂ ਯੁੱਧ ਜੰਗ ਦੇਖੀਆਂ ਨੇ, ਜੰਗਾਂ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਹੁੰਦੇ ਨੇ, ਸਾਰੀ ਜਾਣਕਾਰੀ ਲਈ ਸਾਡੇ ਨਾਲ ਕਰਨਲ ਜੀ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you. ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਰਨਲ ਸਾਹਿਬ ਕਿ ਤੁਸੀਂ ਦੋ ਜੰਗਾਂ ਦੇਖੀਆਂ, ਉਸ ਤੋਂ ਬਾਅਦ ਹੁਣ ਫੇਰ ਜੰਗ ਦੇ ਜਿਹੜੇ ਅਸਾਰ ਹੋ ਰਹੇ ਨੇ, ਲੱਗਦਾ ਵੀ ਅਗਰ ਜੰਗ ਲੱਗਦੀ ਹੈ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਆਪਣੇ ਭਾਰਤ ਦਾ, ਔਰ ਕੀ ਤੁਸੀਂ ਕਹਿਣਾ ਚਾਹੋਗੇ?
ਦੇਖੋ, ਜੰਗਾਂ ਮੈਂ ਦੇਖੀਆਂ ਪਰਸਨਲੀ, ਸ਼੍ਰੀਲੰਕਾ ਦਾ ਆਪਰੇਸ਼ਨ ਸੀ ਤੇ ਕਾਰਗਿਲ ਸੀ, ਇਹ ਦੋ ਜੰਗਾਂ ਕਲੋਜ਼ਲੀ ਦੇਖੀਆਂ। ਜੰਗ ਕੋਈ ਬਹੁਤੀ ਵਧੀਆ ਚੀਜ਼ ਨਹੀਂ ਹੁੰਦੀ ਵੀ, ਤੇ ਜੰਗ ਤੇ ਲਾਸਟ ਹਥਿਆਰ ਹੁੰਦਾ ਸਾਡਾ ਜਦੋਂ ਸਾਡੇ ਤੇ ਥੋਪਿਆ ਜਾਂਦਾ ਵੀ ਸਾਨੂੰ ਹੋਰ ਕੋਈ ਆਪਸ਼ਨ ਨਹੀਂ ਬਚਦਾ। ਪਰ ਫਿਲਹਾਲ ਮੈਂ ਇਹ ਕਹਾਂਗਾ ਵੀ ਸਾਡੇ ਕੋਲ ਹਜੇ ਆਪਸ਼ਨ ਹੈਗੀਆਂ। ਅਸੀਂ ਪਾਕਿਸਤਾਨ ਨੂੰ ਇੱਕ ਤਰ੍ਹਾਂ ਨਾਲ ਨੱਪ ਲਿਆ, ਇਹ ਸਟ੍ਰਾਈਕ ਕਰਕੇ ਅਸੀਂ ਉਹਦੇ ਜਿਹੜੇ ਟੈਰਰਿਸਟ ਬੇਸਿਸ ਨੇ ਉਹ ਡਿਸਟਰੋਏ ਕਰਤੇ, ਤੇ ਹੁਣ ਪਾਕਿਸਤਾਨ ਨੇ ਦੇਖਣਾ ਵੀ ਕੀ ਕਰਨਾ ਹੈ। ਪਾਕਿਸਤਾਨ ਅੱਗੇ ਵਧਣਾ ਚਾਹੁੰਦਾ ਹੈ ਜਾਂ ਪਾਕਿਸਤਾਨ ਸਾਡੇ ਨਾਲ ਮਿਲ ਕੇ ਚੱਲ ਕੇ ਇਹ ਟੈਰਰਿਸਟ ਕੈਂਪਾਂ ਨੂੰ ਡਿਸਮੈਂਟਲ ਕਰਨਾ ਚਾਹੁੰਦਾ। ਕਿਉਂਕਿ ਜੋ ਪਾਕਿਸਤਾਨ ਨੇ ਪਹਿਲਗਾਮ 'ਚ ਕੀਤਾ ਸੀ ਉਹ ਉਹਦਾ ਐਕਸ਼ਨ ਸੀ, ਅਸੀਂ ਉਹਦਾ ਰਿਐਕਸ਼ਨ ਕੀਤਾ, ਕਿਉਂਕਿ ਉਹਨਾਂ ਨੇ ਉਹ ਟੈਰਰਿਸਟਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੋਂ ਇਨਕਾਰੀ ਕੀਤਾ, ਜਦੋਂ ਕਿ ਸਾਨੂੰ ਬਿਲਕੁਲ ਪਤਾ ਹੈ ਵੀ ਉਹਨਾਂ ਦੇ ਬੇਸਿਸ ਉੱਥੇ ਨੇ। ਤੇ ਹੁਣ ਜੋ ਡਿਪੈਂਡ ਕਰਦਾ ਫਿਊਚਰ, ਉਹ ਇਸ ਚੀਜ਼ ਤੇ ਡਿਪੈਂਡ ਕਰਦਾ ਵੀ ਪਾਕਿਸਤਾਨ ਕੀ ਕਰਦਾ ਹੈ। ਪਾਕਿਸਤਾਨ ਜਿਹੜਾ ਐਕਸ਼ਨ ਕਰੂਗਾ, ਸਾਡਾ ਰਿਐਕਸ਼ਨ ਉਹਦੇ ਮੁਤਾਬਿਕ ਹੋਊਗਾ। ਪਾਕਿਸਤਾਨ ਕੋਈ ਵੀ ਐਕਸ਼ਨ ਕਰੇ, ਸਾਡੀ ਤਿਆਰੀ ਪੂਰੀ ਹੈ, ਅਲਰਟ ਤੇ ਹੈ। ਸਾਡੇ ਏਅਰਪੋਰਟਾਂ ਤੇ ਜਹਾਜ਼ ਤਿਆਰ ਖੜੇ ਨੇ। ਨਾ ਤੇ ਉਹਨਾਂ ਦੀ ਫੌਜ ਨੂੰ ਅਸੀਂ ਅੰਦਰ ਆਉਣ ਦੇਣਾ ਤੇ ਨਾ ਉਹਨਾਂ ਦੇ ਏਅਰਕ੍ਰਾਫਟਾਂ ਨੂੰ ਅੰਦਰ ਆਉਣ ਦੇਣਾ। ਇਸ ਕਰਕੇ ਤਿਆਰੀ ਤੇ ਸਾਡੇ ਵੱਲੋਂ ਪੂਰੀ ਹੈ, ਪਰ ਸਾਡੇ ਵੱਲੋਂ ਕੋਈ ਅਗਰੈਸਿਵ ਸਟੈਪ ਵੀ ਨਹੀਂ ਹੈ। ਅਸੀਂ ਨਾ ਤਾਂ ਕੋਈ ਬਾਰਡਰ ਟੱਪਣ ਦਾ ਸਾਡਾ ਪਲਾਨ ਹੈ ਤੇ ਨਾ ਸਾਡਾ ਕੋਈ ਉਹਨਾਂ ਦੀ ਮਿਲਟਰੀ ਦੇ ਬੇਸ ਤੇ ਅਟੈਕ ਕਰਨ ਦਾ ਪਲਾਨ ਹੈ, ਤੇ ਨਾ ਹੀ ਅਸੀਂ ਉਹਨਾਂ ਦਾ ਕੋਈ ਸਿਵਲੀਅਨ ਟਾਰਗੇਟ ਹਿੱਟ ਕਰਨਾ ਤੇ ਨਾ ਕੀਤਾ ਹਜੇ ਤੱਕ।
ਕਰਨਲ ਸਾਹਿਬ, ਲਗਾਤਾਰ ਕਸ਼ਮੀਰ ਨੂੰ ਲੈ ਕੇ ਪਾਕਿਸਤਾਨ ਵੀ ਕਈ ਤਰ੍ਹਾਂ ਦੇ ਬਿਆਨ ਕਰਦਾ ਰਹਿੰਦਾ ਹੈ ਤੇ ਭਾਰਤ ਵੱਲੋਂ ਵੀ ਲਗਾਤਾਰ ਉਹਨਾਂ ਨੂੰ ਜਵਾਬੀ ਕਾਰਵਾਈ ਜਿਹੜੀ ਦੱਸੀ ਜਾਂਦੀ ਹੈ, ਤੇ ਲੱਗਦਾ ਵੀ ਹੁਣ ਇਸ ਜੰਗ ਦੇ ਵਿੱਚ ਜਿਹੜਾ ਕਸ਼ਮੀਰ ਦਾ ਹਿੱਸਾ ਉਹ ਪਾਕਿਸਤਾਨ ਵਿੱਚ ਹੈ, ਉਹ ਭਾਰਤ ਸਰਕਾਰ ਆਪਣੇ ਵੱਲ ਕਰ ਸਕਦੀ ਹੈ?
ਦੇਖੋ, ਕਰਨ ਨੂੰ ਤਾਂ ਕੀਤਾ ਜਾ ਸਕਦਾ ਹੈ, ਪਰ ਭਾਰਤ ਇੱਕ ਜਿਹੜੀ ਲਾਈਨ ਆਫ ਕੰਟਰੋਲ ਹੈ, ਇੱਕ ਸ਼ਿਮਲਾ ਐਗਰੀਮੈਂਟ ਹੈ, ਜਦੋਂ 72 ਚ ਹੋਇਆ ਸੀ, ਜ਼ੁਲਫੀਕਾਰ ਭੁੱਟੋ ਦੇ ਨਾਲ ਹੋਇਆ ਸੀ 71 ਦੀ ਲੜਾਈ ਤੋਂ ਬਾਅਦ, ਉਹ ਸਮਝੌਤੇ ਦੇ ਤਹਿਤ ਹੀ ਅਸੀਂ 98,000 ਕੈਦੀ ਉਹਨਾਂ ਦੇ ਮੋੜੇ ਸੀ। ਹਾਲਾਂਕਿ 54 ਕੈਦੀ ਸਾਡੇ ਉੱਧਰ ਰਹਿ ਗਏ, ਉਹਨਾਂ ਨੇ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਦਿੱਤੀ, ਤੇ ਅਸੀਂ ਇੱਕ ਸਮਝੌਤੇ ਦੇ ਤਹਿਤ ਖੜੇ ਹਾਂ।
ਅਸੀਂ ਉਹ ਲਾਈਨ ਆਫ ਕੰਟਰੋਲ ਨੂੰ ਰਿਸਪੈਕਟ ਕਰਦੇ ਹਾਂ ਜਿਹੜੀ ਡਿਮਾਰਕੇਸ਼ਨ ਹੋਈ ਹੈ। ਅਸੀਂ ਕਾਰਗਿਲ 'ਚ ਵੀ ਲਾਈਨ ਆਫ ਕੰਟਰੋਲ ਕ੍ਰਾਸ ਨਹੀਂ ਕੀਤੀ, ਸਿਰਫ ਸਾਡਾ ਇਲਾਕਾ ਸੀ ਜੋ ਉਹਨਾਂ ਨੇ ਕੈਪਚਰ ਕਰ ਲਿਆ ਸੀ 10-11 ਕਿਲੋਮੀਟਰ, ਉਹ ਖਾਲੀ ਕਰਾਇਆ। ਤੇ ਅਸੀਂ ਇੱਕ ਲਾਈਨ ਆਫ ਕੰਟਰੋਲ ਨੂੰ ਰਿਸਪੈਕਟ ਕਰਦੇ ਹਾਂ, ਪਰ ਜੇ ਇਸ ਤਰ੍ਹਾਂ ਦੀਆਂ ਹਰਕਤਾਂ ਜਾਰੀ ਰਹਿਣਗੀਆਂ ਜਾਂ ਪਾਕਿਸਤਾਨ ਆਪ ਹੀ ਕਹਿੰਦਾ ਅਸੀਂ ਸ਼ਿਮਲਾ ਸਮਝੌਤਾ ਰੱਦ ਕਰ ਦਿਆਂਗੇ, ਤੇ ਸਾਡੇ ਵਾਸਤੇ ਫਿਰ LOC ਦਾ ਕੋਈ ਮਤਲਬ ਰਹਿ ਨਹੀਂ ਜਾਂਦਾ ਤੇ ਅਸੀਂ ਵੀ ਕਿਸੇ ਹੱਦ ਤੱਕ ਅੱਗੇ ਜਾ ਸਕਦੇ ਹਾਂ। ਪਰ ਫਿਲਹਾਲ ਭਾਰਤ ਦੀ ਨੀਤੀ ਜਿਹੜੀ ਹੈ ਉਹ LOC ਨੂੰ ਕ੍ਰਾਸ ਕਰਨ ਦੀ ਨਹੀਂ ਹੈ ਤੇ ਅਸੀਂ LOC ਤੋਂ ਅੱਗੇ ਜਾਣ ਦਾ ਕੋਈ ਪਲਾਨ ਹੈ ਨਹੀਂ।
ਕਰਨਲ ਸਾਹਿਬ, ਗੱਲਾਂ ਹੁਣ ਸੁਣਨ ਚ ਆ ਰਹੀਆਂ ਕਿ ਯੁੱਧ ਲੱਗਣ ਵਾਲਾ ਹੈ, ਜਿਵੇਂ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ, ਕਿਉਂਕਿ ਤੁਸੀਂ ਦੋ ਜੰਗਾਂ ਦੇਖੀਆਂ ਹੋਈਆਂ ਨੇ, ਜਦੋਂ ਜੰਗ ਹੁੰਦੀ ਹੈ ਕਿਸ ਤਰ੍ਹਾਂ ਦੇ ਮਾਹੌਲ ਦੇਖਣ ਨੂੰ ਮਿਲਦੇ ਆ, ਉਹ ਕੀ ਨੁਕਸਾਨ ਹੁੰਦੇ ਆ, ਕੀ ਫਾਇਦੇ ਹੁੰਦੇ ਆ, ਇਸ ਬਾਰੇ ਥੋੜੀ ਜਿਹੀ ਜਾਣਕਾਰੀ।
ਦੇਖੋ, ਫਾਇਦਾ ਕੋਈ ਵੱਡਾ ਨਹੀਂ ਹੁੰਦਾ, ਪਰ ਇੱਕ ਵੱਡਾ ਮਕਸਦ ਹੱਲ ਹੋ ਜਾਂਦਾ। ਜਿਵੇਂ 71 ਦੀ ਲੜਾਈ 'ਚ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਤੇ ਤੇ ਇੱਕ ਬਾਰਡਰ ਅਸੀਂ ਈਸਟਰਨ ਬਾਰਡਰ ਹੀ ਖਤਮ ਕਰਤਾ, ਉਹ ਸਾਡਾ ਫਾਇਦਾ ਸੀ। ਨੁਕਸਾਨ ਇਹ ਸੀ ਵੀ ਸਾਡਾ ਵੀ ਨੁਕਸਾਨ ਹੋਇਆ, ਸਾਡੇ ਕੁਝ ਫੌਜੀ ਮਾਰੇ ਗਏ, ਸਿਵਲੀਅਨ ਵੀ ਮਾਰੇ ਗਏ, ਸਾਡਾ ਖਰਚਾ ਵੀ ਹੋਇਆ, ਪਰ ਸਾਡੇ ਕੋਲੇ ਮਜਬੂਰੀ ਸੀ ਕਿਉਂਕਿ ਰਿਫਿਊਜੀ ਇੰਨੇ ਬੰਗਲਾਦੇਸ਼ ਚੋਂ ਇੱਧਰ ਆ ਚੁੱਕੇ ਸੀ ਵੀ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ ਸੀ ਉਹਨਾਂ ਨੂੰ ਵਾਪਸ ਵਸਾਉਣ ਵਾਸਤੇ। ਇਸ ਕਰਕੇ ਫਾਇਦੇ ਔਰ ਨੁਕਸਾਨ ਆਪਾਂ ਇਸ ਤਰ੍ਹਾਂ ਨਹੀਂ ਕੰਪੇਅਰ ਕਰ ਸਕਦੇ ਵੀ ਜੰਗ ਦੇ ਨਾਲ ਫਾਇਦਾ ਹੋਊਗਾ। ਕਈ ਵਾਰੀ ਅਸੀਂ ਪੋਲੀਟੀਕਲ ਪ੍ਰੈਸ਼ਰ ਪਾ ਕੇ ਵੀ, ਜਿਸ ਤਰ੍ਹਾਂ ਅਸੀਂ ਹੁਣ ਪਾਕਿਸਤਾਨ ਤੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਪਾਕਿਸਤਾਨ ਤੇ ਪ੍ਰੈਸ਼ਰ ਪਾਇਆ ਜਾਵੇ। ਦੇਖੋ, ਅਸੀਂ ਉਹਨਾਂ ਦਾ ਏਅਰ ਸਪੇਸ ਬੰਦ ਕਰਤਾ, ਉਹਨਾਂ ਦੀਆਂ ਫਲਾਈਟਾਂ ਘੁੰਮ ਕੇ ਜਾਣੀਆਂ ਪੈਣਗੀਆਂ। ਅਸੀਂ ਪਾਣੀ ਰੋਕ ਲਿਆ। ਪਾਣੀ, ਪਾਕਿਸਤਾਨ ਵੀ ਖੇਤੀ ਪ੍ਰਧਾਨ ਦੇਸ਼ ਹੈ, ਜੇ ਹੁਣ ਗਰਮੀਆਂ 'ਚ ਉਹਨਾਂ ਨੂੰ ਪਾਣੀ ਨਹੀਂ ਮਿਲੂਗਾ ਤੇ ਫਸਲ ਨਹੀਂ ਲੱਗੂਗੀ ਤੇ ਬਾਰਿਸ਼ਾਂ 'ਚ ਵਾਧੂ ਪਾਣੀ ਆ ਜਾਊਗਾ ਤੇ ਫਲੱਡ ਆਉਣਗੇ। ਇਹ ਪਾਕਿਸਤਾਨ ਦੀ ਬਿਲਕੁਲ ਇੱਕ ਬਹੁਤ ਵੱਡੀ ਸੱਟ ਹੋਊਗੀ ਪਾਕਿਸਤਾਨ ਦੇ ਉੱਪਰ ਤੇ ਉਹ ਫਿਰ ਲੱਗਦਾ ਵੀ ਉਹ ਪਾਕਿਸਤਾਨ ਨੂੰ ਅਸੀਂ ਉਸ ਤਰ੍ਹਾਂ ਵੀ ਆਪਾਂ ਸਪਰੈਸ ਕਰ ਸਕਦੇ ਹਾਂ ਤੇ ਸਾਨੂੰ ਸ਼ਾਇਦ ਜੰਗ ਦੀ ਲੋੜ ਨਾ ਪਵੇ।
ਕਰਨਲ ਸਾਹਿਬ, ਬਚਪਨ ਤੋਂ ਲੈ ਕੇ ਅਸੀਂ ਜਦੋਂ ਪੜ੍ਹਾਈ ਸ਼ੁਰੂ ਕਰ ਦਿੰਦੇ ਆ, ਬੱਚਾ ਹੋਵੇ ਹਨਾ, ਉਸ ਤੋਂ ਵੱਡਾ ਹੁੰਦਾ, ਉਹਨੂੰ ਟੀਚਰ ਹੋਵੇ ਜਾਂ ਮਾਪੇ ਹੋਣ, ਉਹ ਹਮੇਸ਼ਾ ਇਹੀ ਸਮਝਾਉਂਦੇ ਨੇ ਕਿ ਲੜਾਈ ਝਗੜਾ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਕੀ ਲੱਗਦਾ ਹੈ ਵੀ ਹੁਣ ਜਿਹੜਾ ਯੁੱਧ ਦੀਆਂ ਤਿਆਰੀਆਂ ਚੱਲ ਰਹੀਆਂ, ਇਹ ਇਸ ਗੱਲ ਨੂੰ ਲੈ ਕੇ ਟੇਬਲ ਟਾਕ ਹੋਣੀ ਚਾਹੀਦੀ ਹੈ ਔਰ ਅਗਰ ਟੇਬਲ ਟਾਕ ਹੁੰਦੀ ਹੈ ਤਾਂ ਇਹ ਯੁੱਧ ਨੂੰ ਰੋਕਿਆ ਜਾ ਸਕਦਾ ਹੈ?
ਹਾਂ, ਬਿਲਕੁਲ ਰੋਕਿਆ ਜਾ ਸਕਦਾ ਜੇ ਪਾਕਿਸਤਾਨ ਇਸ ਗੱਲ ਤੇ ਗੱਲਬਾਤ ਕਰਨ ਨੂੰ ਤਿਆਰ ਹੈ। ਹਾਲਾਂਕਿ ਇੱਕ ਮਿਨਿਸਟਰ ਦਾ ਬਿਆਨ ਵੀ ਆਇਆ ਹੈ ਕਿ ਜੇ ਇੰਡੀਆ ਅੱਗੇ ਨਹੀਂ ਵਧੇਗਾ ਤਾਂ ਅਸੀਂ ਵੀ ਅੱਗੇ ਨਹੀਂ ਵਧਾਂਗੇ, ਤੇ ਚੰਗੀ ਗੱਲ ਹੈ, ਸਾਡਾ ਵੀ ਕੋਈ ਟਾਰਗੇਟ ਨਹੀਂ ਹੈ, ਪਰ ਤਿਆਰੀ ਤਾਂ ਰੱਖਣੀ ਪਏਗੀ ਕਿਉਂਕਿ ਪਾਕਿਸਤਾਨ ਦੀ ਕਿਸੇ ਗੱਲ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਬਾਕੀ ਜਿਹੜੀ ਪਬਲਿਕ ਹੈ, ਇਹਨਾਂ ਨੂੰ ਪੈਨਿਕ ਵੀ ਨਹੀਂ ਹੋਣਾ ਚਾਹੀਦਾ। ਮੈਂ ਬਾਜ਼ਾਰਾਂ 'ਚ ਦੇਖ ਰਿਹਾ ਲੋਕ ਐਵੇਂ ਬੇਫਜ਼ੂਲ ਸ਼ਾਪਿੰਗ ਕਰ ਰਹੇ ਆ, ਗੱਡੀਆਂ 'ਚ ਤੇਲ ਭਰਾ ਰਹੇ ਆ ਵੀ ਜੰਗ ਲੱਗ ਜਾਣੀ ਹੈ। ਭਾਰਤ ਕੋਲੇ ਨਾ ਤੇਲ ਦੀ ਕਮੀ ਹੈ, ਨਾ ਖਾਣ ਪੀਣ ਦੀਆਂ ਚੀਜ਼ਾਂ ਦੀ ਕਮੀ ਹੈ। ਈਵਨ ਜੇ ਜੰਗ ਲੱਗ ਵੀ ਜਾਊਗੀ, ਇਹੀਆਂ ਜਿਹੀਆਂ ਚੀਜ਼ਾਂ ਦੀ ਕੋਈ ਕਮੀ ਨਹੀਂ ਆਉਣੀ ਤੇ ਐਸੇ ਕਰਕੇ ਪੈਨਿਕ ਕਰਕੇ ਨਹੀਂ ਭੱਜਣਾ ਚਾਹੀਦਾ।
ਤੇ ਜਿਹੜੀ ਕਿਤੇ ਕੋਈ ਫੋਟੋ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਜਾਂਦੀ ਹੈ, ਉਹ ਬਿਨਾਂ ਤੁਸੀਂ ਵੈਰੀਫਾਈ ਕਰਨੇ ਸ਼ੇਅਰ ਨਹੀਂ ਕਰਨੀ ਚਾਹੀਦੀ। ਆਪਦਾ ਦਿਮਾਗ ਲਾਓ, ਉਹਨੂੰ ਫੈਕਟ ਚੈੱਕ ਕਰੋ ਵੀ ਉਹ ਅਸਲੀ ਹੈ ਜਾਂ ਨਕਲੀ ਹੈ, ਕਿਉਂਕਿ ਬਹੁਤ ਸਾਰੀ ਜਿਹੜੀ ਨਕਲੀ ਆਈਡੀਆਂ ਤੋਂ AI ਦੀਆਂ ਜਨਰੇਟਡ ਫੋਟੋਆਂ ਸਰਕੂਲੇਟ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਕੋਈ ਤੱਥ ਬੇਸ ਹੁੰਦਾ ਨਹੀਂ। ਇਸ ਕਰਕੇ ਜਿਹੜੇ ਇਹੋ ਜਿਹੇ ਅਫਵਾਹਾਂ ਨੇ, ਉਹਨਾਂ ਤੇ ਧਿਆਨ ਨਾ ਦਿਓ, ਜੋ ਸਰਕਾਰੀ ਖਬਰ ਹੈ ਉਸ ਤੇ ਯਕੀਨ ਰੱਖੋ।
ਕਰਨਲ ਸਾਹਿਬ, ਬੇਸ਼ੱਕ ਤੁਸੀਂ ਦੱਸਦੇ ਹੋ ਕਿ ਯੁੱਧ ਤੋਂ ਅਸੀਂ ਬਹੁਤ ਪਰੇ ਹੈਗੇ ਹਾਂ, ਹਜੇ ਯੁੱਧ ਦੇ ਕੋਈ ਆਸਾਰ ਨਹੀਂ ਹੈਗੇ, ਲੇਕਿਨ ਫਿਰ ਵੀ ਲੋਕਾਂ ਨੂੰ ਇਹ ਜ਼ਰੂਰ ਅਵੇਅਰ ਕੀਤਾ ਜਾ ਰਿਹਾ। ਬਾਈ ਚਾਂਸ ਅਗਰ ਯੁੱਧ ਲੱਗਦਾ ਤਾਂ ਇਹ ਲੜਾਈ ਕਿੰਨੇ ਸਮੇਂ ਦੇ ਵਿੱਚ, ਮਤਲਬ ਭਾਰਤ ਸਰਕਾਰ ਕਿੰਨੀ ਦੇਰ ਤੱਕ ਮਤਲਬ ਇਸ ਯੁੱਧ ਚੱਲ ਸਕਦਾ ਵਾ?
ਦੇਖੋ, ਪਾਕਿਸਤਾਨ ਕੋਲੇ ਅੱਜ ਦੀ ਸਟੇਟ 'ਚ ਜਿਹੜਾ ਅਮਨੀਸ਼ਨ ਹੈ ਨਾ, ਵੱਧ ਤੋਂ ਵੱਧ ਇੱਕ ਹਫ਼ਤੇ ਦਾ ਹੈ। ਜੇ ਉਹ ਲੜਾਈ ਲੜਦੇ ਨੇ, ਫਿਜ਼ੀਕਲ ਲੜਾਈ ਲੜਦੇ ਨੇ, ਏਅਰ ਫੋਰਸ ਦੀ ਲੜਾਈ ਤੇ ਬਹੁਤ ਜਲਦੀ ਖਤਮ ਹੋ ਜਾਣੀ ਹੈ। ਜੇ ਉਹ ਪੂਰੀ ਆਰਮੀ ਦੀ ਲੜਾਈ ਲੜਦੇ ਨੇ, ਸਾਰੇ ਬਾਰਡਰ ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਖੋਲ੍ਹ ਦਿੰਦੇ ਨੇ, ਉਹਨਾਂ ਕੋਲੇ ਹਫ਼ਤੇ ਤੋਂ ਵੱਧ ਦਾ ਅਮਨੀਸ਼ਨ ਹੈ ਨਹੀਂ। ਅਮਨੀਸ਼ਨ ਬਾਹਰੋਂ ਖਰੀਦਣਾ ਪਾਕਿਸਤਾਨ ਨੂੰ ਸਾਡੇ ਨਾਲੋਂ ਵੀ ਜ਼ਿਆਦਾ ਮੁਸ਼ਕਲ ਹੈ। ਸਾਡੇ ਕੋਲੇ ਤਕਰੀਬਨ 45 ਦਿਨ ਜਾਂ 40 ਦਿਨ ਦਾ ਵਾਰ ਵੇਸਟੇਜ ਰੇਟ ਦੇ ਹਿਸਾਬ ਨਾਲ ਰਿਜ਼ਰਵ ਹੁੰਦਾ ਹੈ, ਪਾਕਿਸਤਾਨ ਕੋਲੇ ਨਹੀਂ ਹੈ। ਅੱਜ ਜੇ ਕੋਈ ਤੁਸੀਂ ਕੋਈ ਚੀਜ਼ ਬਾਹਰੋਂ ਖਰੀਦਣੀ ਹੈ, ਅੱਜ ਜਿਹੜੀ ਸਾਨੂੰ 82-83 ਰੁਪਏ 'ਚ, 85 'ਚ ਪੈਣੀ ਹੈ, ਉਹਨਾਂ ਨੂੰ ਤਕਰੀਬਨ 300 ਰੁਪਏ 'ਚ ਪੈਣੀ ਹੈ, ਕਿਉਂਕਿ ਉਹਨਾਂ ਦਾ ਡਾਲਰ ਦਾ ਰੇਟ 300 ਹੈ, ਸਾਡਾ ਡਾਲਰ ਦਾ ਰੇਟ 83-84 ਹੈ। ਤੇ ਇਸ ਕਰਕੇ ਉਹਨਾਂ ਨੂੰ 4-5 ਗੁਣੀ ਉਹ ਚੀਜ਼ ਮਹਿੰਗੀ ਲੈਣੀ ਪੈਣੀ ਹੈ। ਉਹ ਪਾਕਿਸਤਾਨ ਦੀ ਇਕੋਨਮੀ ਅਫੋਰਡ ਨਹੀਂ ਕਰ ਸਕਦੀ। ਉੱਥੇ ਆਟੇ ਦੀਆਂ, ਪੈਟਰੋਲ ਦੀਆਂ ਕੀਮਤਾਂ, ਡਾਲਰ ਦੀਆਂ ਕੀਮਤਾਂ ਬਹੁਤ ਹਾਈ ਨੇ ਸਾਡੇ ਨਾਲੋਂ ਵੀ। ਉਹ ਇਸ ਚੀਜ਼ ਨੂੰ ਬਾਹਰੋਂ ਸਾਜੋ ਸਮਾਨ ਜੰਗ ਦਾ ਲੈ ਕੇ ਸਾਡੇ ਨਾਲ ਲੜਨਾ ਅਫੋਰਡ ਨਹੀਂ ਕਰ ਸਕਦੇ।
ਅੱਛਾ, ਇਹ ਪਰਸੋਂ ਜਿਹੜੀ ਸਰਜੀਕਲ ਸਟ੍ਰਾਈਕ ਹੋਈ ਹੈ, ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਕਈ ਜਿਹੜੇ ਮੰਤਰੀ ਨੇ, ਉਹਨਾਂ ਵੱਲੋਂ ਫਿਰ ਹਲੇ ਵੀ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਜਵਾਬ ਦੇਵਾਂਗੇ, ਹਾਲਾਂਕਿ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ।
ਦੇਖੋ, ਇਹ ਤਾਂ ਪੋਲੀਟੀਕਲ ਗੱਲਾਂ ਹੁੰਦੀਆਂ ਨੇ, ਉਹ ਘੁਸ ਕੇ ਮਾਰੇਂਗੇ, ਇਹ ਕਰੇਂਗੇ, ਉਹ ਕਰੇਂਗੇ। ਇਹ ਜਿਹੇ ਬਿਆਨ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਦਿੰਦੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਆਪਦੇ ਵਰਕਰਾਂ ਨੂੰ, ਆਪਦੇ ਆਵਾਮ ਨੂੰ ਖੁਸ਼ ਕਰਨਾ ਹੁੰਦਾ ਹੈ। ਉਹਨਾਂ ਨੇ ਗਰਾਊਂਡ ਤੇ ਕੁਝ ਨਹੀਂ ਕਰਨਾ ਹੁੰਦਾ। ਨਾ ਤਾਂ ਉਹਨਾਂ ਨੇ ਅੱਜ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਤੁਸੀਂ ਦੇਖ ਲਓ, ਪਾਕਿਸਤਾਨ ਹੋਵੇ, ਇੰਡੀਆ ਹੋਵੇ, ਉਹਨਾਂ ਦਾ ਕਿਸੇ ਦਾ ਜਵਾਕ, ਭਾਈ ਭਤੀਜਾ ਕਦੇ ਆਰਮੀ 'ਚ ਨਹੀਂ ਜਾਂਦਾ। ਉਹ ਐਮਐਲਏ ਦਾ ਪੁੱਤ ਐਮਐਲਏ ਹੀ ਬਣਦਾ ਤੇ ਉਹਨਾਂ ਨੇ ਇਹੋ ਜਿਹੇ ਬਿਆਨ ਹੀ ਦੇਣੇ ਹੁੰਦੇ ਆ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਲੋਕਾਂ ਨੂੰ ਭੜਕਾ ਕੇ ਆਪਦੇ ਮਗਰ ਲਾਉਣਾ ਹੁੰਦਾ ਵੀ ਜੋ ਮੈਂ ਕਹਿ ਰਿਹਾ ਉਹ ਸਹੀ ਹੈ, ਤੇ ਆਪਦੀ ਜਿਹੜੀ ਵੋਟ ਬੈਂਕ ਦਾ ਖਿਆਲ ਜ਼ਿਆਦਾ ਕਰਨਾ ਹੁੰਦਾ ਬਜਾਏ ਕਿ ਦੇਸ਼ ਦੀ ਐਕਚੁਅਲ ਹਾਲਤ ਦਾ।
ਕਰਨਲ ਸਾਹਿਬ, ਹੁਣ ਮੈਂ ਤੁਹਾਡੇ ਬਾਰੇ ਵੀ ਕੁਝ ਜਾਣਕਾਰੀ ਜ਼ਰੂਰ ਲੈਣਾ ਚਾਹੂੰਗਾ ਕਿ ਤੁਹਾਡਾ ਪਰਿਵਾਰ ਕਿਸ ਤਰ੍ਹਾਂ, ਤੁਸੀਂ ਆਰਮੀ 'ਚ ਗਏ ਹੋ, ਕਿਸ ਤਰ੍ਹਾਂ ਡਿਊਟੀ ਕੀਤੀ ਔਰ ਕਿਸ ਤਰ੍ਹਾਂ ਇਹ ਜੰਗਾਂ ਤੁਸੀਂ ਦੇਖੀਆਂ ਹੈਗੀਆਂ ਸਰ?
ਦੇਖੋ, ਮੈਂ ਤੀਜੀ ਜਨਰੇਸ਼ਨ 'ਚ ਆਰਮੀ 'ਚ ਗਿਆ ਸੀ। ਮੇਰੇ ਗ੍ਰੈਂਡਫਾਦਰ ਵੀ ਆਰਮੀ ਸੀ, ਮੇਰੇ ਫਾਦਰ ਵੀ ਆਰਮੀ ਸੀ ਤੇ ਫਿਰ ਮੈਂ ਵੀ ਆਰਮੀ 'ਚ ਗਿਆ ਤੇ ਮੇਰੇ ਸਹੁਰਾ ਸਾਹਿਬ ਵੀ ਆਰਮੀ ਸੀ ਤੇ ਮੇਰੇ ਫੁੱਫੜ ਜੀ ਵੀ ਆਰਮੀ ਸੀ। ਸਾਡਾ ਬੇਸਿਕਲੀ ਸਾਰੇ ਪਾਸਿਓਂ ਆਰਮੀ ਦਾ ਪਰਿਵਾਰ ਸੀ, ਕਿਉਂਕਿ ਉਸ ਵੇਲੇ ਆਰਮੀ ਇੱਕ ਫੈਮਿਲੀ ਕਲਚਰ ਹੁੰਦਾ ਸੀ।
ਇਸੇ ਕਰਕੇ ਸਾਰੇ ਸਾਡੇ ਪਰਿਵਾਰ, ਯੂਨਿਟਾਂ, ਹੋਰ ਸਾਰੇ ਪੁਰਾਣੇ ਪੁਰਾਣੇ, ਮੇਰੇ ਫੁੱਫੜ ਜੀ ਜੋਜੀਲਾ ਦੀ ਵਾਰ 'ਚ ਵੀ ਸੀ ਤੇ ਉਸ ਵੇਲੇ ਬਰਮਾ ਵਾਰ 'ਚ ਵੀ ਗਏ ਤੇ ਪੁਰਾਣੀਆਂ ਪੁਰਾਣੀਆਂ ਜੰਗ ਦੀਆਂ ਕਹਾਣੀਆਂ ਅਸੀਂ ਕਿੱਥੇ ਕਿੱਥੇ ਲੜਾਈਆਂ ਹੋਈਆਂ, 71 'ਚ ਕੀ ਹੋਇਆ, 61 62 'ਚ ਕੀ ਹੋਇਆ, ਤੇ ਉਹ ਸਾਰੀਆਂ ਅਸੀਂ ਸੁਣੀਆਂ ਨੇ। ਮੇਰੇ ਫਾਦਰ ਤੇ 62 'ਚ ਯਾਨੀ UN mission 'ਚ ਵੀ ਕਾਂਗੋ ਗਏ ਸੀ ਤੇ ਉਹ ਅਸੀਂ ਇਹ ਬਚਪਨ ਤੋਂ ਜਿਹੜੀਆਂ ਜੰਗ ਦੀਆਂ ਕਹਾਣੀਆਂ ਆਪਦੇ ਘਰੇ ਸੁਣਦੇ ਰਹੇ ਹਾਂ।
ਕਰਨਲ ਸਾਹਿਬ, ਅਕਸਰ ਅਸੀਂ ਫਿਲਮਾਂ ਵੀ ਦੇਖਦੇ ਹਾਂ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਅਸੀਂ ਬੈਠੇ ਹਾਂ, ਮਹਿਫਲ ਲੱਗੀ ਹੋਈ ਹੈ, ਇੱਕਦਮ ਮਤਲਬ ਆਰਡਰ ਆ ਗਿਆ ਜੀ, ਪਹੁੰਚੋ ਜੀ, ਜੰਗ ਲੱਗ ਗਈ। ਕਦੀ ਇਸ ਤਰ੍ਹਾਂ ਦਾ ਮਾਹੌਲ ਤੁਹਾਡੇ ਨਾਲ ਵੀ ਹੋਇਆ? ਫਿਰ ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਮਤਲਬ ਦੇਖਣਾ ਪਿਆ ਕਿ ਉਹ ਦੁਬਾਰਾ ਇਕੱਠੇ ਨਹੀਂ ਹੋਏ?
ਨਹੀਂ, ਉਹ ਤਾਂ ਬਿਲਕੁਲ ਹੀ ਹੁੰਦਾ ਵੀ ਅਸੀਂ ਦੇਖੋ ਐਦਾਂ ਨਹੀਂ ਹੁੰਦਾ ਕਿ ਪੀਸ ਸਟੇਸ਼ਨ ਤੇ ਬੈਠੇ ਹਾਂ ਤੇ ਇੱਕਦਮ ਜੰਗ ਲੱਗ ਗਈ। ਜੰਗ ਤੋਂ ਪਹਿਲਾਂ ਡਿਪਲੋਇਮੈਂਟ ਹੋ ਜਾਂਦੀ ਹੈ, ਤੁਸੀਂ ਬਾਰਡਰ ਤੇ ਹੁੰਦੇ ਹੋ, ਨੇੜੇ ਤੇੜੇ ਹੁੰਦੇ ਹੋ ਤੇ ਕਈ ਵਾਰੀ ਹੁੰਦਾ ਕਿ ਜਿਹੜੇ ਨਾਲ ਦੇ ਸਾਥੀ ਨੇ ਅਗਲੇ ਆਪਰੇਸ਼ਨ 'ਚ ਤੁਹਾਡੇ ਨਾਲ ਨਹੀਂ ਹੁੰਦੇ। ਕਈ ਫੋਟੋਆਂ ਨੇ, ਜਿਸ ਤਰ੍ਹਾਂ ਹੁਣ ਕਾਰਗਿਲ 'ਚ ਸੀ ਵੀ ਇੱਕ ਫੌਜ 'ਚ ਕਸਟਮ ਹੁੰਦਾ, ਜਦੋਂ ਯੂਨਿਟ ਅਟੈਕ 'ਚ ਜਾਂਦੀ ਹੈ ਤੇ ਸਾਰੇ ਬੰਦੇ ਇੱਕ ਘਰ ਨੂੰ ਚਿੱਠੀ ਲਿਖਦੇ ਆ।
ਜੀ ਜੀ ਜੀ
ਕਿਉਂਕਿ ਪਤਾ ਹੁੰਦਾ ਵੀ ਜਦੋਂ ਯੂਨਿਟ ਅਟੈਕ ਕਰਨ ਜਾ ਰਹੀ ਹੈ, ਕੁਝ ਬੰਦਿਆਂ ਨੇ ਵਾਪਸ ਨਹੀਂ ਆਉਣਾ, ਤੇ ਉਹਨਾਂ ਦੀਆਂ ਚਿੱਠੀਆਂ ਅਗਲੇ ਦਿਨ ਘਰ ਨੂੰ ਪੋਸਟ ਕਰ ਦਿੱਤੀਆਂ ਜਾਂਦੀਆਂ ਨੇ। ਉਹ ਲਾਸਟ ਚਿੱਠੀ ਹੁੰਦੀ ਹੈ ਤੇ ਬਾਕੀਆਂ ਦੀਆਂ ਰੱਖ ਲਈਆਂ ਜਾਂਦੀਆਂ ਨੇ। ਉਹ ਬਟਾਲੀਅਨ ਕੋਲੇ ਬਟਾਲੀਅਨ ਆਪਰੇਸ਼ਨ ਤੋਂ ਜਾਣ ਤੋਂ ਪਹਿਲਾਂ ਚਿੱਠੀ ਹੁੰਦੀ ਹੈ। ਕਿੱਡੀ ਯਾਨੀ ਮੈਂਟਲ ਪ੍ਰੈਸ਼ਰ ਵਾਲੀ ਗੱਲ ਹੁੰਦੀ ਹੈ ਕਿਤੇ ਵੀ ਤੁਸੀਂ ਆਪਦੇ ਘਰਦਿਆਂ ਨੂੰ ਚਿੱਠੀ ਲਿਖ ਰਹੇ ਹੋ ਵੀ ਜੇ ਮੈਨੂੰ ਕੁਝ ਹੋ ਗਿਆ ਤੇ ਆਹ ਕਾਰਵਾਈ ਕਰਿਓ, ਇਹ ਇਹ ਕਰ ਲਿਓ, ਉਹ ਕਰ ਲਿਓ। ਤੁਸੀਂ ਆਪਦੀ ਇੱਕ ਤਰ੍ਹਾਂ ਨਾਲ ਯਾਨੀ ਵਸੀਅਤ ਟਾਈਪ ਜਿਹੜੀ ਹੈ ਸਾਰੀ ਬਣਾ ਕੇ ਉਸ ਚਿੱਠੀ 'ਚ ਲਿਖ ਦਿੰਦੇ ਹੋ। ਤੇ ਇਹ ਚੀਜ਼ਾਂ ਕਿਉਂਕਿ ਤੁਸੀਂ ਦੇਖ ਰਹੇ ਹੁੰਦੇ ਹੋ ਵੀ ਜੰਗ ਹੈ, ਕਿਸੇ ਨੇ ਤਾਂ ਵਾਪਸ ਆਉਣਾ ਨਹੀਂ ਔਰ ਸਭ ਨੇ ਉੱਥੇ ਸ਼ਹੀਦ ਵੀ ਨਹੀਂ ਹੋਣਾ, ਕਿਉਂਕਿ ਜੰਗ ਸ਼ਹੀਦ ਹੋ ਕੇ ਨਹੀਂ ਜਿੱਤੀ ਜਾਂਦੀ, ਜੰਗ ਤੇ ਜਿਹੜਾ ਸਾਹਮਣੇ ਦੁਸ਼ਮਣ ਬੈਠਾ ਉਹਨੂੰ ਸ਼ਹੀਦ ਕਰਕੇ ਜਿੱਤੀ ਜਾਂਦੀ ਹੈ। ਇਸ ਕਰਕੇ ਜਜ਼ਬੇ ਨਾਲ ਬੰਕਰ ਤੇ ਉਹਨਾਂ ਦੇ ਭੰਨਣੇ ਪੈਂਦੇ, ਪਹਾੜ ਚੜ੍ਹਨੇ ਪੈਂਦੇ ਆ, ਉਹਦੇ 'ਚ ਕੁਝ ਸਾਥੀ ਆਪਣੇ ਵੀ ਚਲੇ ਜਾਂਦੇ ਆ।
ਕਰਨਲ ਸਾਹਿਬ, ਆਮ ਅਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅਵਾਮ ਅੱਜ ਸੋਸ਼ਲ ਮੀਡੀਆ ਦੇਖਦੀ ਹੈ, ਸੋਸ਼ਲ ਮੀਡੀਆ ਤੇ ਦੇਖ ਕੇ ਕੋਈ ਵੀ ਬਿਆਨ ਦੇ ਦਿੰਦੀ ਹੈ, ਲੇਕਿਨ ਉਹਨਾਂ ਨੂੰ ਇਹ ਇਸ ਚੀਜ਼ ਦੀ ਬਿਲਕੁਲ ਵੀ ਜਰਾ ਵੀ ਭਨਕ ਨਹੀਂ ਹੈਗੀ ਕਿ ਉੱਥੇ ਜਿੱਥੇ ਜੰਗ ਦੇ ਆਸਾਰ ਬਣੇ ਹੋਏ ਆ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ। ਹਾਲਾਂਕਿ ਉਹ ਇੱਥੇ ਬੈਠੇ ਕਈ ਤਰ੍ਹਾਂ ਦੇ ਜਿਹੜੇ ਬਿਆਨਬਾਜ਼ੀ ਕਰਦੇ।
ਬਹੁਤ ਬਿਆਨਬਾਜ਼ੀ ਕਰਦੇ ਜੀ, ਬਹੁਤ ਗਲਤ ਬਿਆਨਬਾਜ਼ੀ ਕੀਤੀ ਹੈ। ਇੱਕ ਤੇ ਡਿਵਾਈਡ ਦਾ ਕੰਮ ਬਹੁਤ ਚੱਲ ਰਿਹਾ, ਬਹੁਤ ਸਾਰੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਨੇ, ਪੰਜਾਬ 'ਚ ਜੰਗ ਨਾ ਲੜੀ ਜਾਵੇ, ਗੁਜਰਾਤ 'ਚ ਲੈ ਜਾਓ। ਉਹ ਇਹ ਕੋਈ ਫੁੱਟਬਾਲ ਦਾ ਮੈਚ ਥੋੜ੍ਹੀ ਆ ਕਿ ਕਿੱਥੇ ਲੈ ਜਾਓ। ਜੰਗ ਤੇ ਜਦੋਂ ਲੱਗੂਗੀ ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਹੀ ਲੱਗੂਗੀ, ਜਾਂ ਇਹ ਨਹੀਂ ਕਰਨਾ ਉਹ ਕਰ ਦੇਣਗੇ। ਹੁਣ ਪੰਜਾਬ 'ਚ ਜੇ ਦੇਖਿਆ ਜਾਵੇ, ਪਹਿਲੀ ਗੱਲ ਤੇ ਪੰਜਾਬ ਦੇ ਬਾਰਡਰ ਦੀ ਗੱਲ ਕਰਦਾ, ਸਭ ਤੋਂ ਸਟਰੋਂਗ ਪੰਜਾਬ ਦਾ ਬਾਰਡਰ ਹੈ। ਉੱਥੇ ਪੱਕੇ ਆਬਸਟੀਕਲ ਬਣੇ ਨੇ, ਬਾਰਡਰ ਪਿੱਲਰ ਨੇ, ਫੈਂਸ ਲੱਗੀ ਹੈ, ਸਭ ਤੋਂ ਲੱਗਿਆ ਪੰਜਾਬ ਦੇ ਬਾਰਡਰ ਤੇ ਉਹਨਾਂ ਦੀ ਆਰਮੀ 1 ਇੰਚ ਨਹੀਂ ਕ੍ਰਾਸ ਕਰ ਸਕਦੀ। ਸਭ ਤੋਂ ਜ਼ਿਆਦਾ ਜਿੱਥੇ ਐਕਸ਼ਨ ਹੈ ਉਹ J&K ਦਾ ਬਾਰਡਰ ਹੈ। ਰਾਜਸਥਾਨ 'ਚ ਕਿਉਂਕਿ ਏਰੀਆ ਬਹੁਤ ਬੇਕਾਰ ਹੈ ਤੇ ਕੋਈ ਬਾਹਲਾ ਫਰਕ ਨਹੀਂ ਪੈਂਦਾ ਅੱਗੇ ਪਿੱਛੇ ਹੋਣ ਦਾ। ਗੁਜਰਾਤ 'ਚ ਮਾਰਸ਼ੀ ਲੈਂਡ ਹੈ, ਉੱਥੇ ਟੈਂਕ ਵਗੈਰਾ ਘੱਟ ਯੂਜ਼ ਹੋ ਸਕਦੇ ਨੇ।
ਗੁਜਰਾਤ ਤੋਂ ਬਾਅਦ ਜਦੋਂ ਆਪਾਂ ਸਭ ਤੋਂ ਉੱਪਰ ਜਾਂਦੇ ਹਾਂ, ਕਸ਼ਮੀਰ ਬਾਰਡਰ ਬਹੁਤ ਟੈਂਸ ਹੈ, ਲਗਾਤਾਰ ਉੱਥੇ ਸ਼ੈੱਲ ਗਿਰ ਰਹੇ ਨੇ। ਔਰ ਪਿਛਲੇ ਕਈ ਸਾਲਾਂ ਤੋਂ ਪੰਜਾਬ 'ਚ ਤੇ 71 ਦੀ ਲੜਾਈ ਤੋਂ ਬਾਅਦ 50 ਸਾਲਾਂ 'ਚ ਇੱਕ ਬੰਬ ਨਹੀਂ ਕਿਤੇ ਡਿੱਗਿਆ। ਤੇ ਅਸੀਂ ਉਹੀ ਪੰਜਾਬੀ ਜਿਹੜੇ ਦਲੇਰੀ ਨਾਲ ਫੌਜ ਦੇ ਨਾਲ ਖੜਦੇ ਹੁੰਦੇ ਸੀ, ਅੱਜ ਅਸੀਂ ਕਹਿੰਦੇ ਹਾਂ ਪੰਜਾਬ 'ਚ ਜਿਹੜੇ ਕਹਿੰਦੇ ਸੀ ਚਲੋ ਮੈਂ ਫੌਜ ਦੇ ਨਾਲ ਚੱਲਦਾ, ਅਸੀਂ ਅੱਜ ਫੌਜ ਨੂੰ ਵੀ ਵੰਡੀਆਂ ਪਾ ਰਹੇ ਹਾਂ। ਫੌਜ ਸਾਡੇ ਦੇਸ਼ ਦੀ ਹੈ, ਫੌਜ ਕੋਈ ਪੰਜਾਬੀਆਂ ਦੀ ਜਾਂ ਮੋਦੀ ਦੀ ਫੌਜ ਨਹੀਂ ਹੈ, ਇਹ ਪੂਰੇ ਦੇਸ਼ ਦੀ ਫੌਜੀ ਹੈ ਜਿਹੜੀ ਯੂਨਿਟ ਦੀ ਜ਼ਿੰਮੇਵਾਰੀ ਆਉਂਦੀ ਹੈ। ਹੁਣ ਜੋ ਪਾਇਲਟ ਸੀ ਉਹਨਾਂ ਵਿੱਚ ਜੋ ਸਿੱਖ ਸੀ ਉਹ ਲੀਡ ਕਰ ਰਹੇ ਸੀ, ਬਾਕੀ ਵਿੱਚ ਮੁਸਲਿਮ ਪਾਇਲਟ ਸੀ। ਅੱਜ ਪਾਕਿਸਤਾਨ ਦਾ ਚੀਫ ਕਹਿੰਦਾ ਹਿੰਦੂ ਤੇ ਮੁਸਲਿਮ ਡਿਫਰੈਂਟ ਨੇ, ਅਸੀਂ ਕਦੇ ਇਕੱਠੇ ਨਹੀਂ ਰਹਿ ਸਕਦੇ। ਔਰ ਜਦੋਂ ਕੱਲ ਸਰਜੀਕਲ ਸਟ੍ਰਾਈਕ ਦੀ ਬਰੀਫਿੰਗ ਹੋ ਰਹੀ ਸੀ, ਉਹ ਜਿਹੜੀ ਵਿੰਗ ਕਮਾਂਡਰ ਕੁਰੈਸ਼ੀ ਹੈ, ਉਹ ਮੁਸਲਿਮ ਗਰਲ ਹੈ, ਉਹਦੇ ਫਾਦਰ ਮੌਲਵੀ ਸੀ ਆਰਮੀ ਦੀ ਯੂਨਿਟ 'ਚ, ਥਰਡ ਜਨਰੇਸ਼ਨ ਤੋਂ ਆ ਵੀ ਮੇਰੇ ਵਾਂਗੂ, ਉਹ ਬਰੀਫਿੰਗ ਕਰ ਰਹੀ ਸੀ ਤੇ ਕਿਵੇਂ ਇਕੱਠੇ ਕਰ ਰਹੇ ਸੀ। ਇਹ ਇੱਕ ਨੇਸ਼ਨ ਬਿਲਡਿੰਗ ਦੀ ਟੀਮ ਹੈ। ਸਾਨੂੰ ਛੋਟੀਆਂ ਛੋਟੀਆਂ ਗੱਲਾਂ ਤੇ ਜਾਂ ਫਾਲਤੂ ਦੀਆਂ ਫੋਟੋਆਂ ਜਿਹੜੀਆਂ ਦਾ ਕੋਈ ਤੱਥ ਹੀ ਨਹੀਂ ਹੈ, ਉਹਨਾਂ ਨੂੰ ਸ਼ੇਅਰ ਕਰਨ ਤੇ ਗੁਰੇਜ਼ ਕਰਨਾ ਚਾਹੀਦਾ ਹੈ। ਤੇ ਜੇ ਜੰਗ ਹੈ ਤੇ ਆਪਾਂ ਡਟ ਕੇ ਲੜਨੀ ਹੈ, ਜੇ ਨਹੀਂ ਹੈ ਤੇ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਜੰਗ ਨਾ ਹੋਵੇ।
ਬਹੁਤ ਬਹੁਤ ਧੰਨਵਾਦ ਕਰਨਲ ਸਾਹਿਬ। ਸੋ ਇਹ ਸਨ ਸਾਡੇ ਨਾਲ ਦਰਸ਼ਨ ਸਿੰਘ ਢਿੱਲੋਂ ਕਰਨਲ, ਜੋ ਕਿ ਬਹੁਤ ਇਹਨਾਂ ਨੇ ਦੋ ਜਿਹੜੀਆਂ ਜੰਗਾਂ ਦੇਖੀਆਂ ਨੇ, ਤਾਂ ਜੰਗਾਂ ਦੇ ਆਧਾਰ ਤੇ ਹੀ ਇਹਨਾਂ ਵੱਲੋਂ ਜਿਹੜਾ ਆ ਸਾਫ਼ ਤੌਰ ਤੇ ਲੋਕਾਂ ਨੂੰ ਵੀ ਮੈਸੇਜ ਦਿੱਤਾ ਗਿਆ ਕਿ ਸੋਸ਼ਲ ਮੀਡੀਆ ਤੇ ਕਿਸੇ ਤਰ੍ਹਾਂ ਦੀ ਵੀ ਪੋਸਟ ਹੈ, ਉਸ ਨੂੰ ਤੁਸੀਂ ਬਿਨਾਂ ਜਿਹੜੇ ਆ ਵੈਰੀਫਾਈ ਕਰੇ ਬਿਨਾਂ ਸ਼ੇਅਰ ਨਹੀਂ ਕਰਨਾ, ਕਿਉਂਕਿ ਇਸ ਦਾ ਖਮਿਆਜ਼ਾ ਸਾਨੂੰ ਆਮ ਲੋਕਾਂ ਨੂੰ ਭੁਗਤਣਾ ਪੈ ਸਕਦਾ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਇਸੇ ਤਰ੍ਹਾਂ ਦੀ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾਮੈਨ ਮਨੋਜ ਦੇ ਨਾਲ ਮੈਂ ਤੁਸ਼ਾਰ ਕਪੂਰ। ਧੰਨਵਾਦ, ਸ਼ੁਕਰੀਆ।